ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਅੱਜ ਬਈ ਫਿਰ ਤੋਂ ਹਾਜ਼ਰ ਹੋਏ ਆ ਬਾਸਮਤੀ ਦੀ ਤੇਜ਼ੀ ਮੰਦੀ ਰਿਪੋਰਟ ਲੈ ਕੇ। ਅੱਜ ਆਪਾਂ ਗੱਲ ਕਰਾਂਗੇ ਜੋ ਪਿਛਲੇ ਹਫਤੇ ਦੇ ਵਿੱਚ ਬਾਸਮਤੀ ਦੇ ਰੇਟਾਂ ਵਿੱਚ ਜੋ ਕੁਝ ਵੀ ਹੋਇਆ ਉਹਦੇ ਬਾਰੇ, ਕੀ ਮਾਹੌਲ ਆ ਬਾਸਮਤੀ ਦੀ ਮੰਡੀ ਦਾ, ਕੀ ਇਹ ਅਫਵਾਹਾਂ ਹੀ ਉੱਡ ਰਹੀਆਂ ਵੀ ਹੱਦੋਂ ਵੱਧ ਤੇਜ਼ੀ ਆ ਗਈ ਜਾਂ ਰਿਐਲਿਟੀ ਦੇ ਵਿੱਚ ਕੋਈ ਤੇਜ਼ੀ ਆਈ ਹੈ। ਸਾਰੀ ਗੱਲਬਾਤ ਕਰਾਂਗੇ, ਵਿਸਤਾਰ ਨਾਲ ਸੁਣਿਓ। ਸਭ ਤੋਂ ਪਹਿਲੀ ਗੱਲ ਤਾਂ ਜੀ, ਬਾਸਮਤੀ ਦੇ ਵਿੱਚ ਹਾਲ ਦੀ ਘੜੀ ਕੋਈ ਐਡਾ ਵੱਡਾ ਕੋਈ ਬਲੰਡਰ ਨਹੀਂ ਉੱਠਿਆ ਵੀ ਜਿਹਦੇ ਨਾਲ ਆਪਾਂ ਇਹ ਰਿਕੋਗਨਾਈਜ਼ ਕਰ ਦਈਏ ਵੀ ਰੇਟਾਂ ਦੇ ਵਿੱਚ ਤਾਂ ਪਤਾ ਨਹੀਂ ਕਿੰਨੀ ਕੁ ਤੇਜ਼ੀ ਆ ਗਈ। ਬਾਸਮਤੀ ਦੇ ਰੇਟਾਂ ਦੇ ਵਿੱਚ ਇਹ ਆਪਾਂ ਜ਼ਰੂਰ ਕਹਿ ਸਕਦੇ ਹਾਂ, 17-18 ਦੇ ਜਿਵੇਂ ਐਜ਼ ਐਗਜ਼ਾਮਪਲ ਰੇਟ ਚੱਕਦੇ ਹਾਂ, ਉਹਦੇ ਵਿੱਚ 1700 ਰੁਪਏ ਦੀ ਤੇਜ਼ੀ ਆਈ ਹੈ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ। ਪਰ ਜੇ ਧਰਾਤਲ ਦੀ ਗੱਲ ਕਰੀਏ, ਧਰਾਤਲ ਦੇ ਉੱਤੇ ਉਹਦਾ ਕੋਈ ਐਡਾ ਪ੍ਰਭਾਵ ਵੇਖਣ ਨੂੰ ਨਹੀਂ ਮਿਲਿਆ। ਹੁਣ ਅੱਜ ਤੋਂ 2 ਮਹੀਨੇ ਪਹਿਲਾਂ ਜਿਹੜੀ 17-18 ਸੇਲੇ ਚੌਲ ਦਾ ਰੇਟ ਸੀਗਾ ਉਹ 5400 ਰੁਪਏ ਸੀ ਸਮਥਿੰਗ, ਤੇ ਹੁਣ ਉਹ 7100 ਰੁਪਏ ਆ। ਪਰ ਜਦੋਂ ਧਰਾਤਲ 'ਤੇ ਜਾਂਦੇ ਹਾਂ, ਧਰਾਤਲ ਦੇ ਉੱਤੇ ਰੇਟ ਉਹੀ ਚੱਲ ਰਹੇ ਨੇ ਬਾਈ, 3600-3700 ਰੁਪਈਆ ਪਹਿਲਾਂ ਵੀ ਵਿਕ ਰਿਹਾ ਸੀ, 3600-3700 ਹੁਣ ਵੀ ਵਿਕ ਰਿਹਾ। ਹੁਣ ਉਹਦੇ ਵਿੱਚ ਕਈ ਵਾਰੀ ਕੋਈ ਆਪਾਂ ਕਹਿ ਸਕਦੇ ਅਲੋਟਮੈਂਟ ਅਲੋਟ ਹੀ ਉਹੋ ਜਿਹਾ ਆ ਜਾਂਦਾ ਵੀ ਜਿੱਥੇ ਰੇਟ ਜਾਂ ਆਪਾਂ ਕਹੀਏ ਹੱਥੀਂ ਕਟਾਈ ਵਾਲਾ ਆ ਗਿਆ, ਉੱਥੇ 3800-3900 ਰੁਪਈਏ ਜਾ ਵੜਿਆ। ਪਰ ਜਿਹੜਾ ਧਰਾਤਲ ਦੇ ਉੱਤੇ ਰੇਟ ਚੱਲ ਰਿਹਾ ਉਹ 3500-3600 ਰੁਪਈਏ ਤੋਂ ਲੈ ਕੇ ਅਖੀਰ 3700 ਰੁਪਈਏ ਤੱਕ ਹੈ। ਅਤੇ ਆਪਾਂ ਇਹ ਚੀਜ਼ ਤੋਂ ਨਹੀਂ ਰਿਕੋਗਨਾਈਜ਼ ਕਰ ਸਕਦੇ ਵੀ ਤੇਜ਼ੀ ਆਈ ਹੈ ਕਿ ਨਹੀਂ। ਹੁਣ ਇਹ ਤੇਜ਼ੀ ਆਉਣ ਦੇ ਪਿੱਛੇ ਕਾਰਨ ਕੀ ਹੈ, ਹੁਣ ਉਹ ਕਾਰਨ ਵੀ ਸੁਣ ਲਓ। ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਦੋਂ ਆਪਸ 'ਚ ਆਪਰੇਸ਼ਨ ਸਿੰਦੂਰ, ਆਪਾਂ ਸਾਰੇ ਜਾਣਦੇ ਹਾਂ ਜੋ ਕੁਛ ਵੀ ਹੋਇਆ, ਉਹਦੇ ਕਰਕੇ ਕੀ ਜਿਹੜਾ ਮੰਨ ਕੇ ਮਾਰਕੀਟ ਸੀਗੀ ਨਾ, ਮਾਰਕੀਟ ਦੇ ਵਿੱਚ ਜਿਹੜੇ ਪਰਚੇਜਰ ਆ, ਈਰਾਨ ਹੋਇਆ ਜਾਂ ਜਿਹੜੀਆਂ ਦੋ ਹੋਰ ਤਿੰਨ ਕੰਟਰੀਆਂ ਹੈਗੀਆਂ, USA ਹੋਇਆ, ਸਾਊਦੀ ਹੋਇਆ, ਇਹਨਾਂ ਨੇ ਮਾਰਕੀਟ ਦੇ ਵਿੱਚ ਚੌਲ ਚੱਕਣ ਲੱਗ ਗਏ ਜਦੋਂ ਇਹ ਸਾਰਾ ਡਿਸਪਿਊਟ ਚੱਲਿਆ। ਹੁਣ ਉਹ ਡਿਸਪਿਊਟ ਦੇ ਵਿੱਚ ਕੀ ਹੋਇਆ, ਪਾਕਿਸਤਾਨ ਨੇ ਆਪਦਾ ਚੌਲ ਕਰਨ ਲੱਗ ਗਿਆ ਹੋਲਡ। ਜਦੋਂ ਹੋਲਡ ਕਰਨ ਲੱਗਿਆ, ਇੰਡੀਅਨ ਮਾਰਕੀਟ ਉੱਥੇ ਕੈਪਚਰ ਹੋਣ ਲੱਗ ਗਈ। ਅਖੀਰ ਨੂੰ ਜਦੋਂ ਹੁਣ ਕਿਸੇ ਨੂੰ ਚੀਜ਼ ਨਾ ਮਿਲੂਗੀ, ਉਹ ਫਿਰ ਦੂਜੇ ਪਾਸੇ ਭੱਜੂਗਾ, ਦੂਜੀ ਦੁਕਾਨ 'ਤੇ ਭੱਜੂਗਾ। ਉਹੀ ਹਾਲ ਆ ਹੁਣ ਜਿਹੜਾ ਪੰਜਾਬ ਅਤੇ ਹਰਿਆਣਾ, ਉਹ 40% ਬਾਸਮਤੀ ਐਕਸਪੋਰਟ ਕਰਦਾ। ਹੁਣ ਉੱਥੇ 18 ਤੋਂ 20 ਹਜ਼ਾਰ ਕਰੋੜ ਦਾ ਇਹ ਇੱਕ ਬਿਜ਼ਨਸ ਹੈ ਜਿਹੜਾ ਬਾਸਮਤੀ ਦਾ, ਜਿਹੜਾ ਪੰਜਾਬ ਅਤੇ ਹਰਿਆਣਾ ਦੇ ਵਿੱਚੋਂ ਹੁੰਦਾ। ਹੁਣ ਮਾਰਕੀਟ ਦੇ ਹਾਲਾਤ ਇਹ ਨੇ ਬਾਈ ਵੀ ਜਿਹੜਾ ਧਰਾਤਲ ਦੇ ਉੱਤੇ ਰੇਟ ਆ ਉਹ ਸਥਿਰ ਬਣਿਆ ਹੋਇਆ। ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕੋਈ 700-800 ਜਾਂ 1000 ਦੀ ਤੇਜ਼ੀ ਆਉਂਦੀ ਹੈ, ਉਹ ਜਦੋਂ ਕੋਈ ਖਬਰ ਆ ਜਾਂਦੀ ਹੈ ਜਾਂ ਕੋਈ ਵੀ ਮੰਨ ਕੇ ਚਲੋ ਵੀ ਡਿਸਪਿਊਟ ਹੁੰਦਾ, ਉਹ ਫਿਰ ਥੱਲੇ ਆ ਜਾਂਦਾ। ਸੋ ਅੱਗੇ ਜੇ ਗੱਲ ਕਰੀਏ ਵੀ ਅੱਗੇ ਕੀ ਬਣੂਗਾ, ਅੱਗੇ ਬਈ ਇਹ ਚੀਜ਼ ਹੈ ਵੀ ਜੇ ਤਾਂ ਮੰਨ ਕੇ ਚਲੋ ਸਰਕਾਰ ਨੇ MEP ਵਾਲਾ ਆਪਦਾ ਹਿਸਾਬ ਇਹੀ ਰੱਖਿਆ, ਘੱਟ ਰੱਖੀ, ਫਿਰ 4000 ਦੀ ਰੇਂਜ ਦੇ ਵਿੱਚ ਬਾਸਮਤੀ ਜਾ ਸਕਦਾ। ਜਿਹੜਾ ਆਹ ਹੁਣ ਦੀ ਰਿਪੋਰਟ ਹੈ, ਅੱਗੇ ਦੀ ਨਹੀਂ ਆਪਾਂ ਪ੍ਰੈਡਿਕਸ਼ਨ ਲਾ ਰਹੇ।
ਕਿਉਂਕਿ ਜੇ ਆਪਾਂ ਅੱਗੇ ਦੀ ਪ੍ਰੈਡਿਕਸ਼ਨ ਲਾਵਾਂਗੇ ਨਾ, ਉਹ ਬਈ ਹਜੇ ਥੋੜ੍ਹੀ ਜਿਹੀ ਜਲਦੀ ਹੋਊਗੀ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਅਪ ਐਂਡ ਡਾਊਨ ਆਉਂਦੇ ਆ। ਇਹਦੇ ਨਾਲ ਜ਼ਿਮੀਂਦਾਰ ਦਾ ਨੁਕਸਾਨ ਵੀ ਹੋ ਸਕਦਾ, ਫਾਇਦਾ ਵੀ ਹੋ ਸਕਦਾ। ਸੋ ਆਪਾਂ ਇਹ ਲੰਮੀ ਪ੍ਰੈਡਿਕਸ਼ਨ ਆਪਾਂ ਹਾਲ ਦੀ ਘੜੀ ਨਹੀਂ ਕਰ ਸਕਦੇ। ਹਾਂ, ਪਰ ਇੰਨੀ ਕੁ ਪ੍ਰੈਡਿਕਸ਼ਨ ਜ਼ਰੂਰ ਕਰਦੇ ਹਾਂ ਵੀ ਜਿਹੜਾ 17 18 ਉਹ 3500 ਅਬੱਵ ਜਾਂ 3500 ਦੇ ਉੱਤੇ ਸਥਿਰ ਕਰੂਗਾ, 11 21 3500 ਪਲੱਸ ਜਾਊਗਾ, ਜੋ ਹਾਲ ਦੀ ਘੜੀ ਦੀ ਰਿਪੋਰਟ ਹੈ। ਸੋ ਬਈ ਐਵੇਂ ਅਫਵਾਹਾਂ ਤੋਂ ਬਚੋ। ਹਾਲ ਦੀ ਘੜੀ ਕੋਈ ਐਡੀ ਵੱਡੀ ਤੇਜ਼ੀ ਨਹੀਂ ਆਈ ਜਿਹਦੇ ਨਾਲ ਤੁਸੀਂ ਚੁੱਪ ਕਰਕੇ ਵੀ ਐਂ ਨੱਪੀ ਆਓ ਬਾਸਮਤੀ। ਉਹੋ ਜਿਹੀ ਤੇਜ਼ੀ ਹਜੇ ਮਾਰਕੀਟ ਦੇ ਵਿੱਚ ਵੇਖਣ ਨੂੰ ਨਹੀਂ ਮਿਲੀ। ਇੰਟਰਨੈਸ਼ਨਲ ਮਾਰਕੀਟ ਦੇ ਰੇਟ ਉੱਤੇ ਫਲੈਸ਼ ਹੋਈ ਜਾਂਦੇ ਆ। ਨਹੀਂ, ਤੁਸੀਂ SNTC ਦੀ ਐਪ ਡਾਊਨਲੋਡ ਕਰੋ, ਉਹਦੇ ਉੱਤੇ ਤੁਸੀਂ ਰੇਟ ਵੇਖੋ ਕੀ ਸੇਲੇ ਚੌਲ ਦਾ ਰੇਟ ਚੱਲ ਰਿਹਾ। ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਕਿਸੇ ਤੋਂ ਦੱਸਣ ਦੀ ਲੋੜ ਨਹੀਂ। ਜ਼ਿਮੀਂਦਾਰ ਆ ਯਾਰ ਪਤੰਦਰੋ, ਜੇ ਤੁਸੀਂ ਆਪਾਂ ਬੀਜ ਸਕਦੇ ਹਾਂ ਤਾਂ ਉਹਨੂੰ ਵੇਚ ਵੀ ਸਕਦੇ ਹਾਂ। ਸੋ ਘਬਰਾਓ ਨਾ, ਆਪਾਂ ਵੀ ਜ਼ਿਮੀਂਦਾਰ ਹੀ ਹਾਂ, ਕੋਈ ਐਡੇ ਕੋਈ ਉਹ ਤਾਂ ਹੈ ਨਹੀਂ, ਫਿਲੋਸਫਰ ਤਾਂ ਹੈ ਨਹੀਂ। ਪਰ ਰੌਲਾ ਇਹ ਹੈ ਵੀ ਮਾਰਕੀਟ ਨੂੰ ਰਿਕੋਗਨਾਈਜ਼ ਕਰਨਾ ਸਿੱਖੋ, ਐਵੇਂ ਹਰੇਕ ਦੇ ਮਗਰ ਲਾ ਕੇ ਪੈਕਟਾਂ ਵਾਲੇ ਲਿਫਾਫੇ ਲਿਆ ਕੇ ਖੇਤਾਂ 'ਚ ਨਾ ਸਿੱਟੋ। ਧੰਨਵਾਦ ਜੀ।